ਓ ਬੱਲੇ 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 ਬੱਲੇ, ਓ ਰੱਬਾ, ਓਏ ਮੈਂ ਤਾਂ ਰੂੜੀ ਖਿਲਾਰਨੀ ਸੀ ਹੈ, ਮੈਂ ਤਾਂ ਰੂੜੀ ਪਾ ਗਿਆ, ਖਲਾਰ ਤੂੰ ਗਿੱਲੀ ਕਰਤੀ ਯਾਰ।
<laughs> No.
ਹੈਂ, ਕੀ ਬਣੂਗਾ? ਮੈਂ ਸਰਕਾਰੇ ਤੇਰੇ ਅੱਗੇ ਬੇਨਤੀ ਕਰਦਾ ਵੀ ਮੈਨੂੰ ਕੋਈ ਪੰਜ ਸੱਤ ਬੰਦੇ ਦੇ ਸਪੈਸ਼ਲ, ਵੀ ਮੇਰੀ ਤਾਂ ਰੂੜੀ ਗਿੱਲੀ ਹੋ ਗਈ ਹੁਣ, ਵੀ ਮੈਂ ਖਿਲਾਰੂ ਕਿਵੇਂ? ਇੱਕ ਮੇਰੇ ਸਾਲਕੜਿਆਂ ਦੀਆਂ ਧੁੱਕ ਨਾਲਾਂ ਦੋ ਸਾਲੀਆਂ, ਹੈ ਮੈਂ ਤਾਂ ਸੂਤ ਨਹੀਂ ਆਉਣਾ ਕੰਮ।
有人，
ਲੈ ਲੈ, ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ। ਮੇਰੀ ਸਰਕਾਰ ਨੂੰ ਬੇਨਤੀ ਆ ਵੀ ਮੈਨੂੰ ਜਾਂ ਤਾਂ ਰੂੜੀ ਖਿਲਾਰਨ ਲਈ ਬੰਦੇ ਭੇਜੇ ਜਾਣ ਜਾਂ ਕੋਈ ਮਸ਼ੀਨ ਭੇਜੋ ਜਿਹੜੀ ਇਹਨੂੰ ਖਿਲਾਰੇ।
有人。
ਮੈਂ ਤਾਂ ਮੇਰੇ ਤਾਂ ਵੇਖ ਇੱਧਰ, ਲੈ ਇਹ ਕਿੰਨੀ ਗਿੱਲੀ ਹੋ ਗਈ, ਲੈ ਲੈ ਹੇਠਾਂ ਤੱਕਰ ਗਿੱਲੀ ਹੋ ਗਈ ਰੂੜੀ। ਮੈਂ ਤਾਂ ਹਜੇ ਕੱਲ ਪਾਈ। ਮੇਰਾ ਬਹੁਤ ਵੱਡਾ ਨੁਕਸਾਨ ਆ ਤੇ ਸਰਕਾਰ ਨੂੰ ਬੇਨਤੀ ਆ ਵੀ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਰੂੜੀ ਦਾ। ਇਹ ਨਹੀਂ ਹੁਣ ਖਿੱਲਰਦੀ ਬੰਦਿਆਂ ਤੋਂ ਬਿਨਾਂ, ਸਰਕਾਰੇ ਬੰਦੇ ਭੇਜ ਦੇ। ਮਰ ਗਿਆ ਮੈਂ ਤਾਂ। ਫੇਰ ਕਹਿੰਦੇ ਕਿਸਾਨ ਬੋਲਦਾ, ਧਰਨੇ ਲਾਉਂਦਾ। ਹੁਣ ਆ ਰੂੜੀ ਪਿੱਛੇ ਧਰਨਾ ਲਾਉਣਾ ਪਊਗਾ ਮੈਨੂੰ, ਮੇਰੀ ਰੂੜੀ ਨਾ ਖਿਲਾਰੀ ਗਈ।
No, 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 no.
ਕੋਈ ਹੱਲ ਤਾਂ ਕਰੋ। ਕਮਾਲ।
ਮੈਂ ਤਾਂ ਮੇਰਾ ਵੇਖ ਇੱਧਰ, ਲੈ ਇਹ।